ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਵੀਰ ਭੈਣਾਂ ਨੂੰ। ਅੱਜ ਦੀ ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਜੀ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਵਧੀਆ ਠੀਕ ਠਾਕ ਹੋਵੋਗੇ। ਪਰਮਾਤਮਾ ਸਭ ਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ, ਤਰੱਕੀਆਂ ਬਖਸ਼ੇ। ਤੇ ਅੱਜ ਦਾ ਵਲੌਗ ਜੀ ਆਪਾਂ ਕਰਨ ਲੱਗੇ ਹਾਂ ਸ਼ੁਰੂ। ਤੇ ਟਾਈਮ ਹੋ ਗਿਆ ਜੀ ਸਵੇਰੇ 6, 6:30 ਵਜੇ ਦਾ ਹੈ ਸ਼ਾਇਦ, ਇੰਨਾ ਕੁ ਹੀ ਹੈ ਬਸ। ਤੇ ਮੈਂ ਲੱਗੀ ਹਾਂ ਜੀ ਬਿਸਤਰੇ ਇਕੱਠੇ ਕਰਨ। ਇੱਥੇ ਬਾਹਰ ਸੁੱਤੇ ਸੀਗੇ ਮੰਮੀ ਡੈਡੀ, ਤੇ ਮੈਂ ਸਵੇਰੇ ਬਿਸਤਰੇ ਇਕੱਠੇ ਕਰਕੇ ਤੇ ਹੁਣ ਜੀ ਮੈਂ ਲਾਉਣ ਲੱਗੀ ਹਾਂ ਬੌਖਰ। ਤੇ ਜੀ ਸਭ ਤੋਂ ਪਹਿਲਾਂ ਜੇ ਤੁਸੀਂ ਜਿਹੜੇ ਵੀ ਭਾਈ ਵੀਰ ਭੈਣ ਤੁਸੀਂ ਚੈਨਲ 'ਤੇ ਨਵੇਂ ਹੋ ਤੇ ਚੈਨਲ ਨੂੰ ਜੀ ਜ਼ਰੂਰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਪੂਰਾ ਦੇਖਿਓ, ਚੰਗੀ ਲੱਗੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਤੇ ਹਾਂਜੀ, ਨਾਲ ਦੀ ਨਾਲ ਬੈਲ ਵਾਲਾ ਬਟਨ ਜੀ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਤੇ ਤੁਸੀਂ ਜੀ ਜੋ ਸਾਨੂੰ ਡੇਲੀ ਕਮੈਂਟ ਕਰਦੇ ਆ ਮੇਰੇ ਵੀਰ ਭੈਣ, ਉਹਨਾਂ ਸਾਰਿਆਂ ਦਾ ਜੀ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ। ਤੇ ਪਲੀਜ਼ ਜਿਹੜੇ ਮੇਰੇ ਵੀਰ ਭੈਣ ਨਹੀਂ ਕਰਦੇ, ਪਲੀਜ਼ ਤੁਸੀਂ ਵੀ ਕਰਿਆ ਕਰੋ ਕਮੈਂਟ ਤੇ ਲਾਈਕ ਸ਼ੇਅਰ ਕਰਨਾ ਨਾ ਭੁੱਲਿਆ ਕਰੋ ਜੀ। ਵੀਡੀਓ ਨੂੰ ਲਾਈਕ ਜ਼ਰੂਰ ਕਰਦਾ ਕਰੋ। ਤੇ ਆਪਾਂ ਜੀ ਹੁਣ ਬੌਖਰ ਲਾਉਣੀ ਸ਼ੁਰੂ ਕਰਤੀ ਹੈ, ਬੌਖਰ ਲਾ ਰਹੇ ਹਾਂ ਜਲਦੀ ਜਲਦੀ। ਤੇ ਉਸ ਤੋਂ ਬਾਅਦ ਜੀ ਆਪਾਂ ਅੱਜ ਰਿਸ਼ਤੇਦਾਰਾਂ 'ਤੇ ਜਾਵਾਂਗੇ ਤੇ ਤੁਹਾਨੂੰ ਜੀ ਸਾਰਾ ਇਲਾਕਾ ਵਿਖਾਵਾਂਗੇ ਬਾਰਡਰ ਵਾਲਾ। ਤੇ ਨਾਲ ਦੀ ਨਾਲ ਜੀ ਤੁਹਾਨੂੰ ਉੱਥੇ ਵਿਖਾਵਾਂਗੇ ਜੀ, ਬਹੁਤ ਜ਼ਿਆਦਾ ਉੱਧਰ ਲੋਕ ਸਬਜ਼ੀ ਬੀਜਦੇ ਆ, ਸਬਜ਼ੀ ਦੀ ਖੇਤੀ ਕਰਦੇ ਆ ਤੇ ਬਹੁਤ ਸੋਹਣਾ ਜੀ ਉੱਧਰ ਦਾ ਏਰੀਆ ਆ। ਤੇ ਆਪਾਂ ਜੀ ਇੱਥੇ ਚੱਲਾਂਗੇ ਤੇ ਵੀਡੀਓ ਦੇ ਨਾਲ ਜੀ ਜ਼ਰੂਰ ਬਣੇ ਰਹੋ, ਸਕਿਪ ਨਾ ਕਰਿਓ ਤੇ ਪੂਰੀ ਦੇਖਿਓ ਜੀ। ਆਪਾਂ ਕੋਈ ਜ਼ਿਆਦਾ ਲੰਬੀ ਵੀਡੀਓ ਨਹੀਂ ਕਰਾਂਗੇ ਤੇ ਤੁਸੀਂ ਜੀ ਜ਼ਰੂਰ ਵੀਡੀਓ ਦੇ ਨਾਲ ਬਣੇ ਰਹੋ। ਤੇ ਹੁਣ ਜੀ ਮੈਂ ਇੱਥੇ ਆ ਗਈ ਹਾਂ ਪਾਣੀ ਭਰਨ, ਤੇ ਪਾਣੀ ਜੀ ਮੈਂ ਭਰ ਕੇ ਤੇ ਕੱਪੜੇ ਵਗੈਰਾ ਸਾਰੇ ਕੰਮ ਕਰਕੇ ਜਾਵਾਂਗੀ, ਕਿਉਂਕਿ ਮੰਮੀ ਜੀ ਬਜ਼ੁਰਗ ਆ, ਉਹਨਾਂ ਤੋਂ ਤਾਂ ਕੋਈ ਕੰਮ ਹੋਣਾ ਨਹੀਂ। ਤੇ ਇਸ ਕਰਕੇ ਜੀ ਮੈਨੂੰ ਕਿਤੇ ਵੀ ਜਾਣਾ ਹੁੰਦਾ ਹੈ, ਮੈਂ ਸਾਰੇ ਕੰਮ ਕਰਕੇ ਜਾਣਾ ਹੁੰਦਾ ਹੈ। ਤੇ ਸਵੇਰੇ ਜੀ ਮੈਂ ਤੜਕੇ ਹੀ ਲੱਗ ਪੈਂਦੀ ਹਾਂ, ਜਿਸ ਦਿਨ ਵੀ ਕਿਤੇ ਜਾਣਾ ਹੋਵੇ। ਤੇ ਨਾਲ ਹੀ ਜੀ ਆਪਾਂ ਉੱਥੇ ਮਾਮਾ ਜੀ ਵੀ ਆ ਤੇ ਨਾਲ ਹੀ ਮੇਰੇ ਨਣਦ ਜੀ ਵੀ ਉੱਥੇ ਰਹਿੰਦੇ ਆ ਤੇ ਉਹਨਾਂ ਦੇ ਵੀ ਪੋਤੀ ਹੋਈ ਹੈ ਮੇਰੇ ਨਣਦ ਦੇ, ਤੇ ਆਪਾਂ ਜੀ ਉਹਨਾਂ ਦੇ ਘਰ ਵੀ ਚੱਲਾਂਗੇ। ਤੇ ਪਲੀਜ਼ ਜੀ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਤੇ ਹੁਣ ਜੀ ਬਾਕੀ ਦੇ ਸਾਰੇ ਕੰਮ ਕਰਕੇ ਤੇ ਮੈਂ ਲੱਗੀ ਹਾਂ ਜੀ ਹੁਣ ਰੋਟੀਆਂ ਬਣਾਉਣ। ਤੇ ਬੱਚੇ ਮੰਮੀ ਡੈਡੀ ਘਰ ਹੀ ਆ ਤੇ ਉਹਨਾਂ ਵਾਸਤੇ ਜੀ ਮੈਂ ਰੋਟੀ ਬਣਾ ਕੇ ਰੱਖ ਜਾਵਾਂਗੀ ਤੇ ਉਹ ਜੀ ਫਿਰ ਦੁਪਹਿਰ ਨੂੰ ਖਾ ਲੈਣਗੇ। ਤੇ ਫਟਾਫਟ ਤਾਂ ਜੀ ਮੈਂ ਰੋਟੀਆਂ ਬਣਾ ਦਿੰਦੀ ਹਾਂ, ਤੇ ਕਿਉਂਕਿ ਸਵੇਰੇ ਸਵੇਰੇ ਹੀ ਜਾਣਾ ਪੈਂਦਾ ਆ ਸਾਨੂੰ ਕਿਤੇ ਵੀ ਜਾਣਾ ਹੋਵੇ, ਕਿਉਂਕਿ ਹੁਣ ਗਰਮੀ ਬਹੁਤ ਜ਼ਿਆਦਾ ਹੋ ਗਈ ਹੈ। ਤੇ ਆਪਣੇ ਕੋਲ ਜੀ ਗੱਡੀ ਤਾਂ ਹੈ ਨਹੀਂ, ਆਪਾਂ ਨੂੰ ਮੋਟਰਸਾਈਕਲ 'ਤੇ ਹੀ ਜਾਣਾ ਹੁੰਦਾ ਹੈ ਕਿਤੇ ਜਾਣਾ ਹੈ ਤਾਂ। ਤੇ ਇਸ ਕਰਕੇ ਜੀ ਤੜਕੇ ਤੜਕੇ ਹੁਣ ਤੁਰਨਾ ਪੈਂਦਾ ਹੈ, ਤੇ ਜੇ ਵਾਪਸ ਵੀ ਤੇ ਉਹ ਵੀ ਠੰਡੇ ਵੇਲੇ ਸ਼ਾਮ ਨੂੰ ਹੀ ਆਉਣਾ ਪੈਂਦਾ ਹੈ ਜੀ। ਤੇ ਇਸ ਕਰਕੇ ਜੀ ਆਪਾਂ ਜਲਦੀ ਤੋਂ ਤਿਆਰੀ ਕਰ ਰਹੇ ਹਾਂ।
ਤੇ ਹੁਣ ਜੀ ਮੈਂ ਕੱਪੜੇ ਕੱਢ ਰਹੀ ਹਾਂ ਤੇ ਨਾਲ ਦੀ ਨਾਲ ਜੀ ਮੈਂ ਇਹਨਾਂ ਮੰਜਿਆਂ ਦੀਆਂ ਚਾਦਰਾਂ ਵੀ ਧੋ ਦਿੱਤੀਆਂ ਸੀ, ਧੋਣ ਵਾਲੀਆਂ ਹੋਈਆਂ ਪਈਆਂ ਸੀ। ਤੇ ਚਲੋ ਜੀ, ਹੁਣ ਮੈਂ ਅਲਮਾਰੀ 'ਚੋਂ ਕੱਪੜੇ ਕੱਢਣ ਲੱਗੀ ਹਾਂ ਤੇ ਅਨਰੀਤ ਦੇ ਵੀ ਕੱਢਣੇ ਆ, ਉਹਨੂੰ ਮੈਂ ਨਵਾ ਕੇ ਲੈ ਆਈ ਹਾਂ। ਤੇ ਹੁਣ ਜੀ ਆਪ ਤਿਆਰ ਹੁੰਦੇ ਆ ਤੇ ਮੇਰੇ ਹਸਬੈਂਡ ਬੋਲ ਰਿਹਾ ਕਿ ਹੋਰ ਕੋਈ ਸੂਟ ਪਾ ਲਓ, ਆਪਣੇ ਪੇਕਿਆਂ ਤੇ ਵੀ ਇਹੀ ਪਾ ਕੇ ਗਈ ਸੀ। ਤੇ ਹੁਣ ਜੀ ਮੇਰੇ ਕੋਲ ਹੋਰ ਸੂਟ ਹੈ ਨਹੀਂ, ਲਵਾਂਗੇ ਹੋਰ। ਤੇ ਗਰਮੀਆਂ ਦੇ ਜੀ ਇਹੀ ਆ ਮੇਰੇ ਕੋਲ ਸੂਟ ਆਉਣ ਜਾਣ ਨੂੰ। ਤੇ ਦੇਖੋ ਜੀ, ਮੇਰੀ ਬੇਟੀ ਨੇ ਵੀ ਨਹਾ ਲਿਆ ਏ ਤੇ ਉਹਨਾਂ ਨੂੰ ਪਹਿਲਾਂ ਮੈਂ ਕੱਪੜੇ ਪਹਿਨਾਉਂਦੀ ਹਾਂ ਤੇ ਫਿਰ ਆਪ ਨਹਾ ਕੇ ਤਿਆਰ ਹੁੰਦੇ ਆ। ਤੇ ਵੀਡੀਓ ਦੇ ਨਾਲ ਜੀ ਜ਼ਰੂਰ ਬਣੇ ਰਹੋ। ਤੇ ਚਲੋ ਜੀ, ਆਪਾਂ ਨਹਾ ਧੋ ਕੇ ਹੋ ਗਏ ਹਾਂ ਜੀ ਰੈਡੀ ਤੇ ਕੱਪੜੇ ਵੀ ਧੋ ਲਏ ਆ, ਮੈਂ ਸਾਰੇ ਕੰਮ ਕਰ ਲਏ ਆ। ਤੇ ਹੁਣ ਜੀ ਆਪਾਂ ਤੁਰ ਪਏ ਆ। ਤੇ ਪਲੀਜ਼ ਵੀਡੀਓ ਦੇ ਨਾਲ ਜ਼ਰੂਰ ਬਣੇ ਰਹੋ, ਸਕਿੱਪ ਨਾ ਕਰਿਓ, ਪੂਰਾ ਦੇਖਿਓ। ਤੇ ਚਲੋ ਜੀ, ਹੁਣ ਆਪਾਂ ਥੋੜ੍ਹਾ ਥੋੜ੍ਹਾ ਰਸਤੇ ਦਾ ਸੀਨ ਲੈਂਦੇ ਜਾਵਾਂਗੇ। ਤੇ ਮੇਰਾ ਬੇਬੀ ਜਿਹੜਾ ਬਹੁਤ ਜ਼ਿਆਦਾ ਤੰਗ ਕਰਦਾ ਏ ਮੋਟਰਸਾਈਕਲ ਤੇ। ਕਈ ਬੱਚੇ ਹੁੰਦੇ ਆ ਕਿ ਸ਼ੌਂਕ ਨਾਲ ਬੈਠਦੇ ਆ, ਬਾਕੀ ਨਹੀਂ, ਉਹ ਤਾਂ ਉਛਲ ਉਛਲ ਕੇ ਪੈਂਦਾ ਆ ਤੇ ਬਹੁਤ ਮੁਸ਼ਕਲ ਮੈਂ ਉਹਨੂੰ ਲੈ ਕੇ ਜਾਂਦੀ ਆ। ਤੇ ਬਸ ਖੁੱਲ੍ਹਾ ਘੁੰਮਣਾ ਹੀ ਚਾਹੁੰਦਾ ਆ ਕਿ ਖੁੱਲ੍ਹਾ ਹੀ ਘੁੰਮਦਾ ਰਵਾਂ, ਬਸ ਤੁਰਦਾ ਫਿਰਦਾ ਰਵਾਂ। ਤੇ ਉਹਨੂੰ ਮੋਟਰਸਾਈਕਲ 'ਤੇ ਬੈਠਣਾ ਤਾਂ ਜਿੱਦਾਂ ਜੇਲ੍ਹ ਹੀ ਲੱਗਦੀ ਆ ਤੇ ਬਹੁਤ ਤੰਗ ਕਰਦਾ। ਤੇ ਜੀ ਸੜਕਾਂ ਦੇ ਸਾਈਡਾਂ 'ਤੇ ਲੋਕਾਂ ਨੇ ਪਸ਼ੂ ਬੰਨੇ ਹੋਏ ਆ। ਤੇ ਚਲੋ ਜੀ, ਹੁਣ ਆਪਾਂ ਪਿੰਡ ਦੇ ਨੇੜੇ ਹੀ ਪਹੁੰਚ ਗਏ ਆ ਤੇ ਬਸ ਨਾਲ ਹੀ ਪਿੰਡ ਹੈ ਅੱਗੇ ਜੀ। ਤੇ ਇੱਥੋਂ ਦੀ ਜੀ ਲੋਕੇਸ਼ਨ ਬਹੁਤ ਸੋਹਣੀ ਏ। ਇੱਧਰ ਲੋਕ ਖੇਤੀ ਜ਼ਿਆਦਾ ਕਰਦੇ ਆ, ਸਾਡੇ ਇਲਾਕੇ ਨਾਲੋਂ ਵੀ ਜ਼ਿਆਦਾ ਇੱਧਰ ਖੇਤੀ ਹੁੰਦੀ ਆ। ਇਹ ਸਾਡੇ ਤੋਂ 15 ਕੁ ਕਿਲੋਮੀਟਰ ਦੂਰ ਆ ਤੇ ਹੈਗੇ ਇਹ ਵੀ ਬਾਰਡਰ 'ਤੇ ਹੀ ਆ। ਮੇਰੇ ਮਾਮਾ ਜੀ ਤੇ ਮੇਰੀ ਨਣਦ ਜੀ ਇੱਕ ਹੀ ਪਿੰਡ ਵਿੱਚ ਆ। ਤੇ ਆ ਦੇਖੋ ਜੀ ਮੱਕੀ ਦੇ ਖੇਤ, ਪਕਾਵੀਂ ਮੱਕੀ ਬੀਜੀ ਹੋਈ ਏ। ਤੇ ਦੇਖੋ ਹੁਣ ਅੱਗੇ ਪਿੰਡ ਆ ਗਿਆ ਆ। ਤੇ ਚਲੋ ਜੀ, ਹੁਣ ਆਪਾਂ ਇੱਥੇ ਚੱਲਦੇ ਆਂ ਜੀ, ਪਹਿਲਾਂ ਦੀਦੀ ਜੀ ਕੇ ਘਰ ਤੇ ਫਿਰ ਬਾਅਦ 'ਚ ਜੀ ਆਪਾਂ ਮਾਮਾ ਜੀ ਦੇ ਘਰ ਜਾਵਾਂਗੇ। ਤੇ ਚਲੋ ਜੀ, ਇਹ ਬੇਬੀ ਆ, ਛੋਟਾ ਬੇਬੀ, ਤੇ ਹਾਲੇ 4 ਦਿਨਾਂ ਦਾ ਆ। ਤੇ ਬੇਬੀ ਗਰਲ ਦੀਦੀ ਦੀ ਪੋਤੀ ਹੋਈ ਏ ਜੀ, ਲਸ਼ਮੀ ਆਈ ਆ ਜੀ ਉਹਨਾਂ ਦੇ ਘਰ। ਪਹਿਲਾਂ ਵੀ ਲੜਕੀ ਸੀਗੀ ਸਾਡੇ ਭਾਣਜੇ ਦੇ ਘਰ ਤੇ ਹੁਣ ਵੀ ਲੜਕੀ ਹੋਈ ਏ। ਤੇ ਚੱਲ ਕੋਈ ਨਹੀਂ, ਪਰਮਾਤਮਾ ਦੀ ਦੇਣ ਏ ਜਿਹੜੀ ਵੀ ਚੀਜ਼ ਹੈ। ਤੇ ਉਹਨਾਂ ਜੀ ਬਿਲਕੁਲ ਵੀ ਮਹਿਸੂਸ ਨਹੀਂ ਕੀਤਾ ਸੀ। ਤੇ ਦੇਖੋ ਇਹਨਾਂ ਦਾ ਘਰ ਏ ਮੇਰੀ ਨਣਦ ਦਾ। ਤੇ ਆਪਾਂ ਜੀ ਜ਼ਿਆਦਾ ਤਾਂ ਉੱਥੇ ਵੀਡੀਓ ਨਹੀਂ ਬਣਾਈ, ਫਿਰ ਆਪਾਂ ਵੀ ਨਹੀਂ ਕਿਸੇ ਨੂੰ ਵੀ ਨਹੀਂ ਦੱਸਿਆ ਹੋਇਆ ਕਿ ਆਪਾਂ ਵੀਡੀਓ ਪਾਉਂਦੇ ਹਾਂ, ਕਿਉਂਕਿ ਰਿਸ਼ਤੇਦਾਰਾਂ ਨੂੰ ਜੇ ਪਤਾ ਚੱਲ ਜਾਵੇ ਤਾਂ ਫਿਰ ਕਈ ਤਰ੍ਹਾਂ ਦੇ ਲੋਕ ਗੱਲਾਂ ਕਰਦੇ ਆ। ਤੇ ਇਸ ਕਰਕੇ ਜੀ ਮੈਂ ਕਿਸੇ ਨੂੰ ਵੀ ਨਹੀਂ ਦੱਸਿਆ ਹੋਇਆ।
ਤੇ ਚਲੋ ਜੀ, ਹੁਣ ਆਪਾਂ ਉੱਥੋਂ ਤੁਰ ਪਏ ਹਾਂ ਤੇ ਚੱਲਦੇ ਹਾਂ ਮਾਮਾ ਜੀ ਕੇ ਘਰ। ਤੇ ਚਲੋ ਜੀ, ਆਪਾਂ ਹੁਣ ਇੱਧਰ ਵੀ ਪਹੁੰਚ ਆਏ ਹਾਂ। ਸ਼ਾਮ ਦਾ ਟਾਈਮ ਹੋ ਗਿਆ ਸੀ ਜੀ, 3 ਵੱਜ ਗਏ ਆ। ਤੇ ਦੁਪਹਿਰ ਸਾਰੀ ਆਪਾਂ ਦੀਦੀ ਘਰ ਹੀ ਕੱਟੀ ਸੀ। ਤੇ ਆ ਮਾਮਾ ਜੀ ਦੇ ਪਸ਼ੂ ਬੱਝੇ ਖੜ੍ਹੇ ਆ ਫਾਟ ਦੇ ਉੱਪਰ। ਤੇ ਚੱਲ ਹੁਣ ਘੰਟਾ ਕੁ ਆਪਾਂ ਇੱਥੇ ਰੁਕਾਂਗੇ ਤੇ ਉਸ ਤੋਂ ਬਾਅਦ ਜੀ ਆਪਾਂ ਮਾਮਾ ਜੀ ਦੇ ਖੇਤ ਚੱਲਾਂਗੇ। ਤੇ ਪਲੀਜ਼ ਵੀਡੀਓ ਦੇ ਨਾਲ ਜ਼ਰੂਰ ਬਣੇ ਰਹੋ। ਤੇ ਚਲੋ ਜੀ, ਹੁਣ ਆਪਾਂ ਘੰਟਾ ਡੇਢ ਮਾਮਾ ਜੀ ਦੇ ਘਰ ਰੁਕੇ ਸੀਗੇ ਤੇ ਹੁਣ ਆਪਾਂ ਤੁਰ ਪਏ ਹਾਂ ਜੀ ਖੇਤ ਨੂੰ। ਤੇ ਇਹ ਜੀ ਰਸਤੇ 'ਚ ਖੇਤ ਆਉਂਦੇ ਆ ਤੇ ਇਹ ਅਰਬੀ ਬੀਜੀ ਹੋਈ ਆ ਤੇ ਨਾਲ ਹੀ ਮੱਕੀ ਬੀਜੀ ਹੋਈ ਆ, ਕਿਤੇ ਮਿਰਚਾਂ ਬੀਜੀਆਂ ਹੋਈਆਂ ਆ। ਤੇ ਇੱਥੋਂ ਦੇ ਲੋਕ ਜੀ ਬਹੁਤ ਜ਼ਿਆਦਾ ਖੇਤੀ ਕਰਦੇ ਆ ਸਬਜ਼ੀ ਦੀ। ਤੇ ਜਿੱਥੇ ਮੱਕੀ ਦੀ ਫਸਲ ਆ ਜਾਂਦੀ, ਬਸ ਐਂ ਲੱਗਦਾ ਜਿਵੇਂ ਏਸੀ ਚੱਲ ਪਿਆ, ਬਹੁਤ ਠੰਡੀ ਹਵਾ ਆਉਂਦੀ ਏ। ਤੇ ਮੱਕੀ ਦੀ ਫਸਲ 'ਚ ਜੀ ਠੰਡੀ ਠੰਡੀ ਹਵਾ ਵਧੀਆ ਆਉਂਦੀ ਆ। ਤੇ ਹੁਣ ਜੀ ਆਪਾਂ ਬਸ ਪਹੁੰਚ ਗਏ ਹਾਂ ਖੇਤ। ਤੇ ਇਹ ਦੇਖੋ ਜੀ ਬਾਰਡਰ ਦੀ ਤਾਰ, ਇਹ ਤਾਰ ਪੁਰਾਣੀ ਆ, ਹੁਣ ਜਿਹੜੀ ਤਾਰ ਆ ਉਹ ਅੱਗੇ ਚਲੀ ਗਈ ਆ, ਪੱਕੀ ਤਾਰ ਜਿਹੜੀ ਬਾਰਡਰ ਆਪਣੀ ਹੱਦ 'ਤੇ ਜਿਹੜੀ ਤਾਰ ਆ, ਪਹਿਲਾਂ ਇਹ ਸੀਗੀ ਤੇ ਹੁਣ 1.5-2 ਸਾਲ ਸ਼ਾਇਦ ਹੋ ਗਏ ਆ, ਇਹ ਤਾਰ ਅੱਗੇ ਚਲੀ ਗਈ ਆ ਤੇ ਬਾਕੀ ਇਹ ਤਾਰ ਹੁਣ ਬੇਕਾਰ ਹੀ ਪਈ ਆ। ਤੇ ਪਹਿਲਾਂ ਇਹ ਵਾਲੀ ਤਾਰ ਜਿਹੜੀ ਬਾਰਡਰ ਵਾਲੀ ਏ, ਇਹ ਮਾਮਾ ਜੀ ਦੇ ਖੇਤ ਦੇ ਵਿੱਚ ਹੀ ਸੀਗੀ। ਤੇ ਇਹ ਖੇਤ ਆ ਜੀ ਮਾਮਾ ਜੀ ਕਾ ਹੀ ਹੈ। ਤੇ ਕੁਛ ਖੇਤ ਪਾਰਲੀ ਸਾਈਡ ਆ ਤੇ ਕੁਛ ਇੱਧਰ ਵਾਲੀ ਸਾਈਡ ਆ। ਤੇ ਪਹਿਲਾਂ ਜੀ ਲੋਕ ਬਹੁਤ ਜ਼ਿਆਦਾ ਔਖੇ ਸੀ, ਕਿਉਂਕਿ ਇੱਥੇ ਨਾ 1 ਕਿਲੋਮੀਟਰ ਤੱਕ ਅੱਗੇ ਤੱਕ ਵੀ ਆਪਣੀਆਂ ਜ਼ਮੀਨਾਂ ਸੀਗੀਆਂ ਇੰਡੀਆ ਦੀਆਂ, ਲੋਕਾਂ ਦੀਆਂ। ਤੇ ਉਸ ਤੋਂ ਅੱਗੇ ਜੀ ਪਾਕਿਸਤਾਨ ਸ਼ੁਰੂ ਹੁੰਦਾ ਏ। ਤੇ ਇਸ ਕਰਕੇ ਉਹਨਾਂ ਨੇ ਨਾ ਸਰਕਾਰ ਨੇ ਵੀ ਇਹ ਤਾਰ ਏ ਜਿਹੜੀ ਉਹ ਚੁੱਕ ਤੇ ਅੱਗੇ ਬਾਰਡਰ 'ਤੇ ਕਰਤੀ ਆ ਤੇ ਹੱਦ ਦੇ ਉੱਪਰ। ਤੇ ਅੱਗੇ ਹੁਣ ਘੱਟ ਲੋਕਾਂ ਦੀਆਂ ਜ਼ਮੀਨਾਂ ਪਾਰ ਰਹਿ ਗਈਆਂ ਆ ਤੇ ਉਰਾਂ ਹੀ ਆ ਗਈਆਂ। ਤੇ ਇਹ ਜਿਹੜੀ ਤਾਰ ਆ, ਇਸ ਤੋਂ ਉੱਪਰ ਅੱਗੇ ਵੀ ਲੋਕ ਹੁਣ ਇੱਦਾਂ ਹੀ ਜਾ ਸਕਦੇ ਆ, ਕੋਈ ਪੁੱਛ ਤਾਛ ਨਹੀਂ ਹੁੰਦੀ। ਤੇ ਜਿਹੜੀ ਅੱਗੇ ਪੱਕੀ ਤਾਰ ਆ ਜਿਹੜੀ, ਉਹ ਇਸ ਤੋਂ ਅੱਗੇ ਆ। ਤੇ ਦੇਖੋ ਜੀ, ਮਾਮਾ ਜੀ ਨੇ ਛੱਲੀਆਂ ਦੇ ਖੇਤ ਵੀ ਬੀਜੇ ਹੋਏ ਆ ਤੇ ਸਬਜ਼ੀ ਵਗੈਰਾ ਵੀ ਬੀਜੀ ਹੋਈ ਆ। ਤੇ ਛੱਲੀਆਂ ਲੱਗੀਆਂ ਖੜੀਆਂ ਆ ਬਹੁਤ ਵਧੀਆ। ਤੇ ਹੁਣ ਜੀ ਆਪਾਂ ਆ ਗਏ ਹਾਂ ਇੱਧਰਲੀ ਸਾਈਡ, ਦੇਖਦੇ ਹਾਂ ਜੀ ਦਰਿਆ, ਕਿਉਂਕਿ ਮੈਂ ਵੀ ਨਹੀਂ ਜੀ ਆਈ ਹੋਈ ਇੱਧਰ ਮਾਮਾ ਜੀ ਦੇ ਖੇਤ, ਮੈਨੂੰ ਕਾਫੀ ਦੇਰ ਹੋ ਗਈ ਇਹ ਨਹੀਂ ਆਈ। ਮੈਨੂੰ ਮੇਰੇ ਹਸਬੈਂਡ ਕਹਿੰਦੇ ਤਾਂ ਰਹਿੰਦੇ ਆ ਜਦੋਂ ਵੀ ਗੇੜਾ ਲਾਉਣ ਆਈਦਾ ਵੀ ਤੁਹਾਨੂੰ ਦਿਖਾਵਾਂਗੇ, ਦਿਖਾਵਾਂਗੇ, ਤੇ ਬਾਕੀ ਜੀ ਟਾਈਮ ਹੀ ਨਹੀਂ ਮਿਲਦਾ। ਤੇ ਅੱਜ ਅਸੀਂ ਵੀ ਸੋਚਿਆ ਕਿ ਆਪਾਂ ਟਾਈਮ ਕੱਢ ਕੇ ਤੇ ਤੁਹਾਨੂੰ ਦਿਖਾਉਂਦੇ ਆ। ਤੇ ਇਹ ਆ ਜੀ ਸਤਲੁਜ ਦਰਿਆ ਏ, ਇਹ ਪਾਕਿਸਤਾਨ ਵੱਲੋਂ ਆਉਂਦਾ ਏ।
ਤੇ ਇਹ ਜੀ ਜਦੋਂ ਚੜ੍ਹ ਜਾਂਦਾ ਹੈ, ਬਹੁਤ ਜ਼ਿਆਦਾ ਬਰਬਾਦੀ ਕਰਦਾ ਹੈ ਜੀ, ਜਦੋਂ ਅੱਗੇ ਸਾਉਣ ਭਾਦਰੋਂ ਦਾ ਮਹੀਨਾ ਆਉਂਦਾ ਹੈ। ਤੇ ਪਿਛਲੇ ਸਾਲ ਵੀ ਜੀ ਆਪਾਂ ਬਹੁਤ ਜਿਹੜੀਆਂ ਖਬਰਾਂ ਜਿਵੇਂ ਸੁਣ ਰਹੇ ਸੀ ਵੀ ਦਰਿਆ ਚੜ੍ਹ ਗਿਆ ਤੇ ਇਸੇ ਤਰ੍ਹਾਂ ਜੀ ਇੱਦਾਂ ਬਹੁਤ ਜ਼ਿਆਦਾ ਖਤਰਾ ਹੋ ਗਿਆ ਸੀ। ਇਹ ਜਿਹੜੇ ਪੱਥਰ ਪੁੱਥਰ ਦਿਸਦੇ ਪਏ ਆ, ਇਹਨਾਂ ਦੇ ਉੱਪਰੋਂ ਦੀ ਪਾਣੀ ਲੰਘ ਰਿਹਾ ਸੀ ਤੇ ਬਹੁਤ ਹੀ ਜ਼ਿਆਦਾ ਇਹਨੇ ਬਰਬਾਦੀ ਕੀਤੀ ਸੀ। ਤੇ ਮਾਮਾ ਜੀ ਦੇ ਖੇਤ ਵਿੱਚ ਵੀ ਪਾਣੀ ਆ ਗਿਆ ਸੀ, ਉਹਨਾਂ ਦਾ ਵੀ ਝੋਨਾ ਡੁੱਬ ਗਿਆ ਸੀ। ਤੇ ਹੁਣ ਤਾਂ ਜੀ ਆਹ ਗੰਦਾ ਜਿਹਾ ਪਾਣੀ ਕਿਤੋਂ ਕਾਲਾ ਜਿਹਾ ਆਈ ਜਾਂਦਾ ਫੈਕਟਰੀਆਂ ਫੂਕਟਰੀਆਂ ਦਾ। ਤੇ ਮਾਮਾ ਜੀ ਦੇ ਪੋਤਾ ਜੀ ਨਾਲ ਨੇ ਤੇ ਉਹ ਕਹਿੰਦੇ ਵੀ ਵਿੱਚ ਕੱਛੂ ਕੁੰਮੇ ਹੈਗੇ ਆ, ਤੁਹਾਨੂੰ ਦਿਖਾਉਂਦੇ ਆ। ਬਾਕੀ ਜੀ ਉਹ ਕਦੀ ਕਦੀ ਬਾਹਰ ਆਉਂਦੇ ਆ ਤੇ ਵਿੱਚ ਛੁਪ ਜਾਂਦੇ ਆ। ਤੇ ਇਹ ਸਾਰਾ ਏਰੀਆ ਜਿਹੜਾ ਜੀ ਇਹ ਦਰਿਆ ਹੀ ਆ ਸਾਰਾ, ਤੇ ਇਹ ਜਦੋਂ ਚੜ੍ਹ ਜਾਂਦਾ ਹੈ ਤੇ ਬਹੁਤ ਜ਼ਿਆਦਾ ਪਾਣੀ ਪਾਣੀ ਹੁੰਦਾ ਹੈ। ਤੇ ਇੱਧਰੋਂ ਜੀ ਇਹ ਪਾਕਿਸਤਾਨ ਵਾਲੀ ਸਾਈਡ ਹੈ, ਇੱਧਰੋਂ ਆਉਂਦਾ ਆ। ਤੇ ਆਹ ਜੀ ਬਾਰਡਰ ਵਾਲੀ ਤਾਰ ਆ ਗਈ ਨਾਲ। ਤੇ ਇੱਥੇ ਜੀ ਟਾਹ ਵੀ ਲੱਗ ਗਈ ਸੀ ਕੁਛ ਦਰਿਆ ਦੀ, ਇਸ ਕਰਕੇ ਵੀ ਬਾਰਡਰ ਦੀ ਤਾਰ ਜਿਹੜੀ ਉਹ ਅੱਗੇ ਕੀਤੀ ਗਈ ਏ। ਤੇ ਜੀ ਮੇਰੇ ਤੋਂ ਤਾਂ ਇੰਨਾ ਕੁ ਪਾਣੀ ਵੀ ਮਸੇ ਵੇਖਿਆ ਜਾਂਦਾ ਏ। ਤੇ ਦੇਖੋ ਜੀ ਆਹ ਬੇੜਾ, ਇਹ ਪਾਕਿਸਤਾਨ ਤੋਂ ਹੀ ਲੋੜ੍ਹ ਕੇ ਆਇਆ ਸੀ, 2 ਕੁ ਸਾਲ ਹੋ ਗਿਆ ਜਦੋਂ ਪਾਣੀ ਬਹੁਤ ਜ਼ਿਆਦਾ ਆਇਆ ਸੀ ਨਾ, ਤੇ ਉਦੋਂ ਇਹ ਉੱਧਰੋਂ ਦੀ ਆਇਆ ਸੀ ਲੋੜ੍ਹ ਕੇ, ਤੇ ਇੱਥੇ ਹੀ ਜੀ ਰਹਿ ਗਿਆ। ਤੇ ਇੱਥੋਂ ਦੇ ਲੋਕ ਵੇਚਣ ਲੱਗੇ ਸੀ, ਮਾਮਾ ਜੀ ਦੱਸਦੇ ਰਹੇ ਆ, ਤੇ ਉਹਨਾਂ ਵੀ ਨਹੀਂ, ਆਰਮੀ ਆਪਣੀ ਨੇ ਨਹੀਂ ਵੇਚਣ ਦਿੱਤਾ। ਕਹਿੰਦੇ ਵੀ ਨਹੀਂ ਇਹਨੂੰ ਵੇਚਣਾ, ਇਸੇ ਤਰ੍ਹਾਂ ਪਿਆ ਰਹਿਣ ਦਿਓ। ਤੇ ਉਦੋਂ ਦਾ ਜੀ ਇੱਥੇ ਹੀ ਪਿਆ ਹੈ, ਬਹੁਤ ਤਗੜਾ ਹੈ ਬੇੜਾ, ਸਾਰਾ ਲੋਹਾ ਹੀ ਲੋਹਾ ਲੱਗਿਆ ਹੋਇਆ ਏ। ਤੇ ਇੱਥੋਂ ਦੇ ਲੋਕ ਜਿਹੜੇ ਖੇਤੀ ਕਰਨ ਜਾਂਦੇ ਆ, ਉਹ ਵੀ ਬੇੜਿਆਂ 'ਤੇ ਹੀ ਜਾਂਦੇ ਆ, ਇੱਥੋਂ ਉੱਪਰੋਂ ਦੀ ਵਿੱਚੋਂ ਦਰਿਆ ਦੇ ਲੰਘ ਕੇ। ਤੇ ਅੱਗੇ ਜੀ ਬਹੁਤ ਖੇਤ ਨੇ ਜੀ ਆਪਣੇ ਇਹ ਪਿੰਡ ਦੇ ਲੋਕਾਂ ਦੇ, ਤੇ ਦਰਿਆ 'ਚੋਂ ਜੀ ਬੇੜਿਆਂ 'ਤੇ ਖੇਤੀ 'ਤੇ ਜਾਂਦੇ ਆ, ਖੇਤੀ ਕਰਦੇ ਆ। ਤੇ ਬਹੁਤ ਔਖੇ ਆ ਜੀ ਇੱਥੋਂ ਦੇ ਲੋਕ ਨਾ, ਜਿਹੜੇ ਪਾਰ ਲੰਘ ਤੇ ਜਾਂਦੇ ਆ ਪਾਣੀ ਦੇ ਵਿੱਚੋਂ। ਤੇ ਚਲੋ ਜੀ ਹੁਣ ਚੱਲਦੇ ਹਾਂ ਜੀ ਆਪਾਂ ਮਾਮਾ ਜੀ ਦੀ ਮੋਟਰ 'ਤੇ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਮਾਮਾ ਜੀ ਬਹੁਤ ਵਧੀਆ ਮੋਟਰ ਬਣਾਈ ਬੈਠੇ ਆ, ਉੱਥੇ ਕੋਠੀ ਕੂਠੀ ਵਧੀਆ ਉਹਨਾਂ ਪਾਈ ਹੋਈ ਏ, ਛੋਟੀ ਜਿਹੀ। ਤੇ ਇਹ ਜੀ ਛੱਲੀਆਂ ਦਾ ਖੇਤ, ਮੱਕੀ ਦਾ, ਛੱਲੀਆਂ ਬਹੁਤ ਵਧੀਆ ਲੱਗੀਆਂ ਹੋਈਆਂ ਨੇ। ਤੇ ਹਾਲੇ ਜੀ ਕੱਚੀਆਂ ਆ, ਜੇ ਪੱਕੀਆਂ ਹੁੰਦੀਆਂ ਤਾਂ ਆਪਾਂ ਲੈ ਕੇ ਆਉਣੀਆਂ ਸੀ। ਤੇ ਚਲੋ ਜੀ ਮਾਮਾ ਜੀ ਪਨੀਰੀ ਬੀਜੀ ਬੈਠੇ ਆ। ਤੇ ਆਹ ਆ ਜੀ ਮੋਟਰ ਮਾਮਾ ਜੀ ਦੀ।
ਤੇ ਸੱਚੀ ਜੀ ਏਰੀਆ ਬਹੁਤ ਵਧੀਆ ਆ, ਮੈਨੂੰ ਤਾਂ ਬੜਾ ਪਸੰਦ ਆਇਆ, ਕਿਉਂਕਿ ਇੱਥੇ ਨਾ ਸਬਜ਼ੀ ਦੀ ਖੇਤੀ ਬਹੁਤ ਜ਼ਿਆਦਾ ਹੈ। ਹਾਲੇ ਸਾਡੀ ਸਾਈਡ 'ਤੇ ਇੱਧਰ ਵੀ ਲੋਕ ਇੰਨੀ ਜ਼ਿਆਦਾ ਨਹੀਂ ਸਬਜ਼ੀ ਬੀਜਦੇ ਤੇ ਇੱਥੇ ਤਾਂ ਬਹੁਤ ਜ਼ਿਆਦਾ ਬੀਜਦੇ ਆ ਜੀ। ਇਹ ਕੋਠੀ ਦੇ ਅੰਦਰ ਦਾ ਇਹ ਮਾਮਾ ਜੀ ਬਹੁਤ ਕੁਛ ਰੱਖੀ ਬੈਠੇ ਆ ਤੇ ਪੱਖਾ ਵੀ ਲਾਈ ਬੈਠੇ ਆ। ਤੇ ਅੰਦਰ ਜੀ ਸਾਰਾ ਸਮਾਨ ਜੋੜ ਕੇ ਰੱਖਿਆ ਹੋਇਆ ਇਹਨਾਂ, ਬੋਤਲ ਪਾਣੀ ਦੀ। ਤੇ ਮਾਮਾ ਜੀ ਜੀ ਫਿਲਟਰ ਦਾ ਪਾਣੀ ਪੀਣ ਵਾਸਤੇ ਘਰੋਂ ਹੀ ਲੈ ਕੇ ਆਉਂਦੇ ਆ। ਤੇ ਚਲੋ ਜੀ, ਹੁਣ ਆਪਣੀ ਵਾਪਸੀ ਹੋ ਗਈ ਘਰਾਂ ਨੂੰ। ਤੇ ਮੈਨੂੰ ਤਾਂ ਜੀ ਬਹੁਤ ਵਧੀਆ ਲੱਗਿਆ ਮਾਮਾ ਜੀ ਦਾ ਖੇਤ, ਕਿਉਂਕਿ ਮਾਮਾ ਜੀ ਦਾ ਖੇਤ ਦੇਖ ਕੇ ਨਾ ਮੈਨੂੰ ਆਪਣੇ ਮੈਂ ਪੇਕਿਆਂ ਵਾਲੇ ਖੇਤ ਦੀ ਯਾਦ ਆ ਗਈ। ਤੇ ਸਾਡਾ ਖੇਤ ਵੀ ਉੱਥੇ ਬਾਰਡਰ ਦੇ ਉੱਪਰ ਹੀ ਹੈ, ਜਮਾਂ ਹੀ ਇਸੇ ਤਰ੍ਹਾਂ ਹੀ ਹੈ। ਤੇ ਚਲੋ ਜੀ, ਹੁਣ ਆਪਾਂ ਘਰ ਵੀ ਪਹੁੰਚ ਆਏ ਹਾਂ। ਘਰ ਆ ਕੇ ਤੇ ਬੱਚੇ ਵੇਟ ਕਰ ਰਹੇ ਸੀ ਮੰਮਾ ਡੈਡੀ ਦਾ। ਤੇ ਹੁਣ ਜੀ ਮੈਨੂੰ ਆਉਂਦਿਆਂ ਹੀ ਗੁਰਜੋਤ ਕਹਿੰਦੀ ਕਿ ਮੰਮਾ ਮੈਗੀ ਬਣਾ ਕੇ ਦੇ। ਤੇ ਨਾਲ ਹੀ ਜੀ ਆਪਾਂ ਕੱਦੂ ਲੈ ਆਏ ਸੀ। ਮਾਮਾ ਜੀ ਨੇ ਭਿੰਡੀਆਂ ਤਾਂ ਦਿੱਤੀਆਂ ਸੀ, ਉਹਨਾਂ ਦੀਆਂ ਆਪਣੀਆਂ ਹੈਗੀਆਂ ਸੀ ਤੋੜੀਆਂ ਹੋਈਆਂ, ਘਰੇ ਪਈਆਂ ਸੀ। ਤੇ ਬਾਕੀ ਉਹ ਜੀ ਹੁਣ ਸ਼ਾਮ ਨੂੰ ਨਹੀਂ ਬਣਾਉਂਦੇ, ਸਵੇਰੇ ਬਣਾਵਾਂਗੇ। ਤੇ ਅਸੀਂ ਜੀ ਕੱਦੂ ਲੈ ਕੇ ਆਏ ਹਾਂ। ਤੇ ਮੈਂ ਜੀ ਮੈਗੀ ਬਣਾਈ ਆ ਹੁਣ ਤੇ ਗੁਰਜੋਤ ਨੂੰ ਵੀ ਦਿੱਤੀ ਆ ਤੇ ਅਨਰੀਤ ਵੀ ਖਾਣ ਲੱਗੀ ਆ। ਇਹਨੇ ਵੀ ਉੱਥੇ ਕੁਛ ਨਹੀਂ ਖਾਧਾ, ਰੋਟੀ ਰੂਟੀ ਨਹੀਂ ਖਾਧੀ, ਬਸ ਬਿਸਕੁਟ ਹੀ ਖਾ ਲਏ ਸੀ ਇੱਕ ਦੋ। ਤੇ ਹੁਣ ਭੁੱਖ ਲੱਗੀ ਸੀ ਤੇ ਮੈਗੀ ਖਾਣ ਲੱਗੀ ਹੋਈ ਏ। ਤੇ ਹੁਣ ਜੀ ਆਪਾਂ ਅੱਜ ਦੀ ਵੀਡੀਓ ਦਾ ਜੀ ਆਪਾਂ ਇੱਥੇ ਹੀ ਐਂਡ ਕਰ ਦਿੰਦੇ ਹਾਂ। ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਜੀ ਸਾਰੇ ਮੇਰੇ ਵੀਰ ਭੈਣਾਂ ਨੂੰ ਜੀ ਵੀਡੀਓ ਵਧੀਆ ਲੱਗੀ ਹੋਵੇਗੀ। ਤੇ ਵਧੀਆ ਲੱਗੀ ਏ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।